ਕਿਵੇਂ ਆ ਦਾਦੀ?
ਠੀਕ ਹੈ, ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਅਸੀਂ ਵੀ ਠੀਕ ਆ।
ਹੋਰ
ਹੋਰ ਸਾਰੇ ਕਿਵੇਂ ਸੀ ਭੂਆ ਹੋਰੇ?
ਸਾਰੇ ਠੀਕ ਸੀ, ਤੁਸੀਂ ਦੱਸੋ?
ਤੂੰ ਤਾਂ ਜੀ ਲਾਇਆ ਅੱਡੀ ਮੈਂ ਉੱਥੇ ਜਾ ਕੇ, ਸਾਡਾ ਤਾਂ ਜੀ ਨਹੀਂ ਲੱਗਿਆ।
ਮੇਰਾ ਕਿਹੜਾ ਜੀ ਲੱਗਿਆ ਪੁੱਤ, ਕੀ ਕਰਾਂ ਮੈਂ, ਫਿਰ ਮਜਬੂਰੀ ਚ ਜਾਣਾ ਪਿਆ ਮੈਨੂੰ।
ਤੂੰ ਤਾਂ ਚਾਰ ਦਿਨ ਲਾਏ, ਤੇਰਾ ਤਾਂ ਜੀ ਲੱਗ ਗਿਆ ਸੀਗਾ।
ਕਿੱਥੋਂ ਲੱਗ ਗਿਆ ਸੀ ਮੇਰਾ ਜੀ? ਜੇ ਮੇਰਾ ਜੀ ਲੱਗਦਾ ਫਿਰ ਮੈਂ ਆਉਂਦੀ ਕਾਹਨੂੰ? ਕਿੱਥੋਂ ਲੱਗਿਆ ਜੀ ਮੇਰਾ? ਹੈ ਤੁਹਾਡਾ ਨਹੀਂ ਜੀ ਲੱਗਿਆ, ਮੇਰਾ ਵੀ ਨਹੀਂ ਲੱਗਿਆ ਜੀ। ਫਿਰ ਜਦੋਂ ਤੇਰੀ ਮੰਮੀ ਡੈਡੀ ਲੜ ਪਏ, ਫਿਰ ਮੈਨੂੰ ਜਾਣਾ ਪਿਆ। ਕਹਿੰਦੇ ਸਾਡੇ ਜਵਾਕਾਂ ਨੂੰ ਕਿਉਂ ਘੂਰਦੀ ਐ? ਫਿਰ ਹੁਣ ਮੈਂ ਕੀ ਕਰਾਂ? ਹੈ ਮੈਂ ਕਸੂਰ ਤੇ ਘੂਰਦੀ ਆਂ ਪੁੱਤ, ਮੈਂ ਕੋਈ ਬਿਨਾਂ ਕਸੂਰ ਤੋਂ ਥੋੜੇ ਤੁਹਾਨੂੰ ਘੂਰਦੀ ਆਂ। ਮੈਨੂੰ ਵੀ ਪਿਆਰੇ ਹੋ, ਮੇਰੇ ਵੀ ਪੋਤਾ ਪੋਤੀਆਂ ਤੁਸੀਂ। ਹੂੰ ਹੋਰ ਚੱਲ, ਹੋਰ ਹੁਣ ਤੇਰੀ ਮੰਮੀ ਕਿੱਧਰ ਗਈ ਹੈਗੀ?
ਹੂੰ। ਮੰਮੀ ਤਾਂ ਕੱਪੜੇ ਧੋਈ ਜਾਂਦੀ ਆ, ਬੁਲਾ ਕੇ ਲਿਆਵਾਂ?
ਚਲੋ ਕੋਈ ਨਹੀਂ ਪੁੱਤ, ਆਪੇ ਆ ਜੂਗੀ। ਹੂੰ
ਨਹੀਂ, ਮੈਂ ਬੁਲਾ ਲਿਆਉਣੀ ਆ।
ਮੈਂ ਪਤਾ ਨਹੀਂ ਹੁਣ ਕਿੱਧਰ ਗਈ ਹੈ। ਚਲੋ ਉਹਨੂੰ ਕੀ ਲੋੜ ਹੈ, ਉਹਨੂੰ ਤਾਂ ਐਂ ਵੀ ਚੱਲ ਬੁੜੀ ਮਗਰੋਂ ਲੱਗੀ ਹੈ ਪਰੇ। ਇਹ ਤਾਂ ਮੁੰਡੇ ਨੇ ਫੋਨ ਕਰਿਆ, ਉਹ ਥੋੜੇ ਮੈਨੂੰ ਕਹਿੰਦੀ ਸੀ ਕੁਛ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ, ਹੋਰ ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਕੱਪੜੇ ਧੋਈ ਜਾਂਦੀ ਸੀ।
ਉਹ ਲੈ ਕੇ ਰਹੀ ਗਏ?
ਬਸ ਧੋ ਲਏ ਸੀ, ਦੋ ਸੂਟ ਰਹਿ ਗਏ। ਹੋਰ ਜੀ ਹੋਰ ਕਿਵੇਂ ਆ?
ਠੀਕ ਹੈ ਭਾਈ, ਸਾਰੇ ਵਧੀਆ।
ਜਵਾਕ ਜੇ ਕਿਵੇਂ ਸੀ?
ਜਵਾਕ ਵੀ ਠੀਕ ਸੀ। ਤੁਹਾਨੂੰ ਤਾਂ ਸਰ ਗਿਆ, ਮੰਮੀ ਨੂੰ ਤਾਂ ਸਰਿਆ ਨਹੀਂ ਹੈਗਾ।
ਜੇ ਸਾਨੂੰ ਸਰਦਾ ਹੁੰਦਾ ਸੀ ਫੋਨ ਕਾਹਨੂੰ ਲਾਉਂਦੇ ਹੁਣ?
ਤੂੰ ਤਾਂ ਨਹੀਂ ਲਾਇਆ ਫੋਨ, ਤਾਂ ਮੁੰਡੇ ਨੇ ਲਾਇਆ ਹੈ, ਤੂੰ ਤਾਂ ਨਹੀਂ ਲਾਇਆ ਹੈਗਾ।
ਇੱਕੋ ਹੀ ਗੱਲ ਆ, ਉਹਨੇ ਲਾ ਲਿਆ, ਮੈਂ ਲਾ ਲਿਆ।
ਫਿਰ ਮੈਂ ਵੀ ਕਸੂਰ ਤੇ ਹੀ ਉਹ ਕਰਦੀ ਹਾਂ। ਤੁਸੀਂ ਕਹਿੰਦੇ ਕਿ ਸਾਡੇ ਜਵਾਕਾਂ ਨੂੰ ਕਿਉਂ ਝਿੜਕਦੀਆਂ, ਫਿਰ ਇਹ ਗੱਲ ਥੋੜ੍ਹੇ ਹੁੰਦੀ ਹੁੰਦੀ ਹੈ। ਹੈਂ ਫਿਰ ਹੋਰ ਕੀ ਕਰਾਂ ਭਾਈ, ਮੈਂ ਤਾਂ ਧੀ ਤਿੱਕਰੀ ਜ਼ੋਰ ਹੁੰਦਾ, ਧੀ ਕੋਲੇ ਵਗ ਗਈ। ਹੈਂ ਉੱਥੇ ਮਗਰ ਆਮਨੇ ਨੇ ਫੋਨ ਲਾ ਲਿਆ ਵੀ ਉਹਨੂੰ ਹਰਜੀਤ ਨੂੰ ਕਹਿੰਦਾ ਕਿ ਮੰਮੀ ਨੂੰ ਭੇਜ ਦੇ, ਮੰਮੀ ਤੇਰੇ ਕੋਲੇ ਆ ਗਈ, ਮੈਨੂੰ ਫਿਕਰ ਹੋ ਗਿਆ।
ਹੂੰ।
ਉਹ ਕਹਿੰਦੀ ਭਾਈ ਤੁਸੀਂ ਐਂ ਕਰਦੇ ਹੋ ਮੰਮੀ ਨਾਲ, ਫਿਰ ਮੰਮੀ ਨੇ ਮੇਰੇ ਕੋਲੇ ਆਉਣਾ ਹੀ ਸੀ।
ਹਾਂ,
ਕਹਿੰਦਾ ਚੱਲ ਭੇਜ ਦੇ, ਮੈਂ ਅਹ, ਹੁਣ ਨਹੀਂ ਅਸੀਂ ਬੋਲਦੇ, ਮੈਂ ਕਹੂੰਗਾ ਕਹਿੰਦਾ ਸਿਮਰ ਨੂੰ। ਚੱਲ ਭਾਈ ਤੁਹਾਡੀ ਮਰਜ਼ੀ ਹੈ ਜੇ ਫਿਰ।
ਐ ਤਾਂ ਹੁਣ ਐ ਲਾ ਲਾ ਵੀ ਮਾੜੀਆਂ ਮੋਟੀਆਂ ਹੁੰਦੀਆਂ ਹੀ ਰਹਿੰਦੀਆਂ ਘਰਾਂ 'ਚ, ਐ ਧੀ ਕੋਲ ਰੁੱਸ ਕੇ ਤਾਂ ਨੀ ਜਾਈਦਾ ਹੁੰਦਾ।
ਫਿਰ ਹੋਰ ਹੁਣ ਮੈਂ ਕਿੱਧਰ ਜਾਵਾਂ ਜੇ?
ਦੱਸ ਕੇ ਵਗ ਜੇ ਬੰਦਾ, ਅਸੀਂ ਇੱਥੇ ਭਾਲੀ ਜਾਂਦੇ, ਸਾਨੂੰ ਜਦੋਂ ਪਤਾ ਹੀ ਨਹੀਂ ਵੀ ਕਿੱਧਰ ਗਈ ਕਿੱਧਰ ਨਾ, ਅਸੀਂ ਇੱਥੇ ਫਿਕਰ ਕਰੀ ਜਾਂਦੇ ਸੀ।
ਤੁਸੀਂ ਤਾਂ ਫਿਕਰ, ਜੇ ਤੁਹਾਨੂੰ ਇੰਨਾ ਫਿਕਰ ਹੋਵੇ ਤਾਂ ਤੁਸੀਂ ਲੜੋ ਕਾਹਨੂੰ ਭਾਈ ਮੇਰੇ ਨਾਲ? ਹੈਂ ਤੁਸੀਂ ਲੜੋ ਹੀ ਨਾ ਫਿਰ, ਜੇ ਤੁਹਾਨੂੰ ਫਿਕਰ ਹੋਵੇ ਤਾਂ। ਫਿਰ ਹੋਰ ਮੈਂ ਕੀ ਕਰਾਂ ਹੁਣ? ਮੈਂ ਤਾਂ ਧੀ ਕੋਲੇ ਜਾਣਾ ਭਾਈ, ਧੀ ਤਿੱਕਰੀ ਜ਼ੋਰ ਹੈ। ਜੇ ਮੈਂ ਕਿਧਰੇ ਹੋਰ ਵਗ ਜਾਂਦੀ ਫਿਰ ਤੁਸੀਂ ਕੀ ਕਰ ਲੈਂਦੇ ਮੇਰਾ?
ਕਰਨਾ ਕੀ ਸੀ, ਉਹੀ ਗੱਲ ਆ, ਫਿਕਰ ਪਤਾ ਇੰਨਾ ਸੀਗਾ ਅਸੀਂ ਤਾਂ।
ਹੈਂ
ਹੋਰ ਚਾਹ ਲਿਆ ਮੰਮੀ?
ਚੱਲ ਲਿਆ ਦੇ ਭਾਈ ਘੁੱਟ, ਮਰਜ਼ੀ ਹੈ ਤੇਰੀ, ਜੇ ਪਿਆ ਦੋਗੇ ਤੁਹਾਡੀ ਭਲੀ ਹੈ, ਨਹੀਂ ਫਿਰ ਮਰਜ਼ੀ ਹੈ।
ਚੱਲ ਕੋਈ ਨਾ, ਲਿਆਉਣੀ ਆ।
ਹਾਂ
ਤੇ ਰੋਟੀ ਖਾਣੀ ਆ?
ਨਾ ਰੋਟੀ ਤਾਂ ਮੈਂ ਖਾ ਕੇ ਆਈ ਹਾਂ, ਕੁੜੀ ਨੇ ਖਵਾਤੀ ਸੀ ਰੋਟੀ ਤਾਂ ਭਾਈ ਮੈਨੂੰ। ਚਾਹ ਲਿਆ ਦੇ ਘੁੱਟ ਜੇ ਹੈਗੀ ਤਾਂ।
ਚੱਲ ਕੋਈ ਨੀ, ਲਿਆ ਦੇ।
ਹਾਂ ਦੇਖ ਲੈ, ਐਂ ਕਰਦੇ ਨੇ। ਕੌਣ ਹੈ ਅੱਜ ਕੱਲ੍ਹ ਕਿਸੇ ਦਾ? ਹੂੰ। ਚੱਲ ਚੰਗੇ ਰਹਿਣਗੇ ਤਾਂ ਠੀਕ ਹੈ ਭਾਈ, ਨਹੀਂ ਮਰਜ਼ੀ ਹੈ ਇਹਨਾਂ ਦੀ, ਦੋ ਰੋਟੀਆਂ ਹੀ ਖਾਣੀਆਂ ਨੇ, ਫਿਰ ਹੋਰ ਕੀ ਹੈ। ਚੁੱਪ ਹੀ ਚੰਗੀ ਹੈ, ਚੁੱਪ ਕਰ ਜਾ ਕਰਾਂਗੇ।
ਲੈ ਮੰਮੀ ਚਾਹ।
ਚੱਲ ਹੋਰ ਅਮਨਾ ਕਿੱਧਰ ਗਿਆ?
ਗੱਡੀ ਲੈ ਕੇ ਗਿਆ ਮੰਮੀ, ਉਹ ਤਾਂ ਗੱਡੀ ਨਹੀਂ ਖਾਲੀ ਹੋਈ, ਫਿਰ ਉੱਥੇ ਹੀ ਆ ਜੇ ਤਾਂ ਸ਼ਾਮ ਨੂੰ ਆਊਗਾ।
ਅੱਛਾ, ਲਾਇਆ ਸੀ ਫੋਨ ਫਾਨ?
ਲਾਇਆ ਸੀਗਾ, ਘੰਟਾ ਕੁ ਹੋ ਗਿਆ। ਉਹ ਕਹਿੰਦਾ ਕਿ ਸ਼ਾਮ ਨੂੰ ਆਊਂਗਾ ਮੈਂ, ਅੱਠ ਨੌ ਵੱਜ ਜਾਣਗੇ।
ਚੱਲ ਹਰਜੀਤ ਨਾਲ ਵੀ ਰਾਤ ਹੋਈ ਸੀ ਗੱਲ, ਕਹਿੰਦਾ ਸੀ ਕਿ
ਹਾਂ, ਮੈਂ ਹੀ ਆਖਿਆ ਸੀਗਾ, ਮੈਂ ਕਿਹਾ ਫੋਨ ਲਾ ਕੇ ਪੁੱਛਦੀ ਨੂੰ ਬਈ ਉੱਥੇ ਨਾ ਵਗ ਗਈ ਹੋਵੇ।
ਹੂੰ
ਮਾਮੀ ਨੂੰ ਫੋਨ ਲਾ ਕੇ ਪੁੱਛਿਆ, ਉਹ ਕਹਿੰਦੀ ਮੇਰੇ ਕੋਲ ਨਹੀਂ ਕੁੜੇ, ਕੀ ਗੱਲ ਹੋ ਗਈ?
ਹੂੰ।
ਮੈਂ ਕੁਛ ਨਹੀਂ ਹੋਇਆ ਮਾਮੀ। ਭੂਆ ਨੂੰ ਲਾਇਆ ਫੋਨ, ਉਹ ਵੀ ਪੁੱਛਦੀ ਸੀਗੀ। ਮੈਂ ਕੁਛ ਨਹੀਂ, ਕੋਈ ਗੱਲ ਨਹੀਂ ਹੋਈ। ਮੈਂ ਕਿਹਾ ਕੱਲਾ ਰਣਜੀਤ ਨੂੰ ਰਹਿ ਗਿਆ ਸੀ ਫੋਨ ਲਾਉਣ ਵਾਲਾ।
ਪਰ ਤੁਸੀਂ ਤਾਂ ਊਂ ਹੀ ਲਾਈ ਗਏ ਫੋਨ, ਹਰਖ ਚ ਮੈਂ ਵਗ ਗਈ ਭਾਈ। ਫਿਰ ਹੁਣ ਮੈਨੂੰ ਵੀ ਗੁੱਸਾ ਆਉਂਦਾ ਜਦੋਂ ਉਹੀ ਗੱਲ ਵੀ ਫਿਰ ਮੇਰੇ ਵੀ ਕੁਛ ਲੱਗਦੇ ਨਾ, ਮੇਰਾ ਕਿਹੜਾ ਜੀ ਲੱਗਦਾ ਇਹਨਾਂ ਬਿਨਾਂ ਹੈ।
ਚੱਲ ਜਾਣਾ ਤਾਂ ਚੱਲ ਜਾਣਾ ਸੀ ਮੰਮੀ, ਦੱਸ ਕੇ ਵਗ ਜਾਂਦੀ, ਫਿਕਰ ਹੋ ਜਾਂਦਾ ਬੰਦੇ ਦਾ।
ਫਿਕਰ ਤਾਂ ਹੋਇਆ ਫਿਰ ਹੱਕ ਚ ਨਹੀਂ ਦੱਸਿਆ ਗਿਆ ਭਾਈ।
ਹੈਂ,
ਮੈਂ ਚੁੱਪ ਕਰਕੇ ਬੱਸ ਚੜ ਗਈ, ਮੈਂ ਕਿਹਾ ਚੱਲ ਭਾਈ ਮੈਂ ਆਪਦੀ ਧੀ ਕੋਲੇ ਲਾਇਆ ਨੇ ਚਾਰ ਦਿਨ, ਫਿਰ ਹੋਰ ਕੀ ਹੈ, ਗੁੱਸਾ ਠੰਡਾ ਹੋ ਜਾਊਗਾ। ਚੱਲ
ਇਹ ਤਾਂ ਚੱਲ ਤੇਰੀ ਗੱਲ ਉਹ ਮੰਨੀ ਵੀ, ਚੱਲ ਮਾੜਾ ਮੋਟਾ ਬੰਦਾ ਦੱਸ ਕੇ ਵਗ ਜੇ ਨਾ, ਐਵੇਂ ਫਿਕਰ ਨਹੀਂ ਰਹਿੰਦਾ ਫਿਰ। ਮੰਮੀ ਜਿਹੜੀ ਹੋ ਗਈ ਹਵਾ ਗਈ, ਚੱਲ ਗਲਤੀ ਹੋ ਗਈ ਸਾਥੋਂ, ਗਲਤੀ ਮੰਨਦੇ ਹਾਂ ਅਸੀਂ।
ਚੱਲ ਠੀਕ ਹੈ ਭਾਈ, ਜੇ ਚੰਗੇ ਰਹੋਗੇ ਤਾਂ ਟਾਈਮ ਪਾਸ ਹੋ ਜਾਊਗਾ, ਨਹੀਂ ਤੁਹਾਡੀ ਮਰਜ਼ੀ ਹੈ।
ਨਾ ਨਾ ਕੋਈ ਨਾ, ਅਸੀਂ ਗਲਤੀ ਮੰਨਦੇ। ਚੱਲ ਉਹਨੇ ਵੀ ਮੰਗ ਲਈ ਰਣਜੀਤ ਤੋਂ, ਤੁਹਾਡੇ ਤੋਂ ਮੰਗ ਲਈ, ਮੈਂ ਵੀ ਮੰਨਦੀ ਹਾਂ ਗੱਲ।
ਹੈਂ। ਬਾਹਲੀ ਭਕਾਈ ਹੁੰਦੀ ਹੈ, ਕਾਹਦੀ ਗੱਲ ਹੈ, ਗੱਡੀਆਂ ਦਾ ਕਿਹੜਾ ਕੰਮ ਹੈ। ਹੋਰ ਮਾਂ ਠੀਕ ਹੈ?
ਠੀਕ ਹੈ ਪੁੱਤ, ਤੂੰ ਦੱਸ, ਆ ਗਿਆ?
ਹਾਂ ਹਾਂ, ਆ ਗਈ।
ਹੋਰ ਆਉਣਾ ਹੀ ਸੀ ਫਿਰ, ਜੇ ਤੂੰ ਹਰਜੀਤ ਨੂੰ ਫੋਨ ਕਰਤਾ ਫਿਰ ਭਾਈ ਮੈਨੂੰ ਆਉਣਾ ਪਿਆ, ਨਹੀਂ ਤਾਂ ਨਹੀਂ ਮੈਂ ਆਉਂਦੀ ਸੀਗੀ।
ਸਾਨੂੰ ਤਾਂ ਫਿਕਰ ਹੋ ਗਿਆ, ਮੈਂ ਪਤਾ ਨਹੀਂ ਕਿੱਥੇ ਵਗ ਗਈ।
ਫਿਰ ਹੁਣ ਜਦੋਂ ਤੁਸੀਂ ਭਾਈ ਲੜ ਪਏ ਮਾੜੀ ਮਾੜੀ ਗੱਲ ਤੇ ਤੁਸੀਂ ਮਾ- ਉਹ ਕਰੀ ਜਾਂਦੇ ਹੀਰਖਾ ਮੇਰੇ ਨਾਲ, ਫਿਰ ਮੈਂ ਜਾਣਾ ਹੀ ਸੀ। ਫਿਰ ਮੇਰਾ ਤਾਂ ਕੁੜੀ ਤਿੱਕਰੀ ਜ਼ੋਰ ਹੈ, ਮੈਂ ਆਖਿਆ ਭਾਈ ਚਾਰ ਦਿਨ ਜਾ ਆਵਾਂ, ਫਿਰ ਹੋਰ ਕੀ ਹੈ। ਉਹ ਤਾਂ ਆਉਣ ਨਹੀਂ ਦਿੰਦੀ ਸੀ ਜੇ ਤੂੰ ਨਾ ਫੋਨ ਕਰਦਾ।
ਉਹ ਠੀਕ ਸੀ ਅਰਜੀਤ ਕੇ ਸਾਰੇ?
ਹਾਂ ਠੀਕ ਸੀ ਪੁੱਤ, ਤੂੰ ਦੱਸ, ਤੂੰ ਠੀਕ ਠਾਕ ਆ ਗਿਆ?
ਹਾਂ।
ਤੇ ਫਿਰ ਤੂੰ ਜੇ ਕੁਛ ਕਹੇ ਤਾਂ ਫਿਰ ਮੈਨੂੰ ਕਾਹਨੂੰ ਉਹ ਕਹੇ, ਜਦੋਂ ਤੂੰ ਨਹੀਂ ਕੁਛ ਕਹਿੰਦਾ ਫਿਰ ਉਹ ਚੰਬਲ ਜਾਂਦੀ ਹੈ, ਫਿਰ ਉਹ ਜ਼ਿਆਦੇ ਕਰਦੀ ਹੈ ਮੇਰੇ ਨਾਲ। ਮੈਂ ਕੁ- ਮੇਰੇ ਵੀ ਪੋਤੇ ਪੋਤੀਆਂ ਨਾ, ਮੈਂ ਵੀ ਉਹੀ ਗੱਲ ਵੀ ਮੋਹ ਪ੍ਰੇਮ ਨਾਲ ਹੀ ਅਹ ਝਿੜਕਦੀ ਹਾਂ। ਜਵਾਕਾਂ ਨੂੰ ਤਿਆਰ ਮੈਂ ਕਰਦੀ ਹਾਂ, ਟਿਫਨ ਤਿਆਰ ਮੈਂ ਕਰਦੀ ਹਾਂ, ਛੱਡ ਕੇ ਆਉਂਦੀ ਹਾਂ, ਲੈ ਕੇ ਆਉਂਦੀ ਹਾਂ। ਹਜੇ ਕਿ ਬੁੜੀ ਕੰਮ ਨਹੀਂ ਕਰਦੀ, ਹਜੇ ਮੇਰੇ ਨਾਲ ਹੀਰਖਾ ਕਰਦੇ ਨੇ, ਜਵਾਕਾਂ ਨੂੰ ਕਿ ਕੁਛ ਕਹੇ ਨਾ।
ਕੋਈ ਗੱਲ ਨਹੀਂ, ਚੱਲ ਮੈਂ ਉਹਨੂੰ ਵੀ ਕਿਹਾ ਹੈਗਾ ਤੇ ਤੂੰ ਵੀ ਨਹੀਂ ਐਂ ਕਰਦੇ ਹੁੰਦੇ, ਚੰਗਾ।
ਚੱਲ ਮੈਂ ਤਾਂ ਪੁੱਤ ਕੀ ਕਰਨਾ, ਜਦੋਂ ਤੂੰ ਭੈਣ ਨੂੰ ਫੋਨ ਕਰਤਾ, ਨਹੀਂ ਫਿਰ ਮੈਂ ਉਹਨਾਂ ਨੂੰ ਸੱਦੂੰਗੀ ਕੁੜੀ ਪ੍ਰਾਹੁਣੇ ਨੂੰ, ਫਿਰ ਉਹ ਆਉਣਗੇ, ਫਿਰ ਉਹ ਕਰਨਗੇ ਤੁਹਾਡੇ ਨਾਲ ਗੱਲ ਭਾਈ।
ਨਾ,
ਫਿਰ ਮੈਥੋਂ ਤਾਂ ਐਂ ਤਾਂ ਫਿਰ ਕਿਚ ਕਿਚ ਮੈਥੋਂ ਤਾਂ ਰੋਜ਼ ਝੱਲੀ ਨਹੀਂ ਜਾਂਦੀ, ਠੀਕ ਹੈ ਨਾ।
ਕੋਈ ਗੱਲ ਨਹੀਂ, ਮੈਂ ਸਮਝਾਤਾ ਉਹਨੂੰ, ਐਂ ਨਹੀਂ ਕਰਦੇ ਹੁੰਦੇ, ਉਹ ਵੀ ਤੇਰੀ ਧੀ ਹੈ। ਹੈਂ।
ਮੈਂ ਤਾਂ ਧੀ ਬਣਾ ਕੇ ਰੱਖੀ ਹੈ ਪੁੱਤ, ਉਹੀ ਗੱਲ ਤੁਸੀਂ ਮਾੜੀ ਮਾੜੀ ਗੱਲ ਤੇ ਹੀਰਖਾ ਕਰੀ ਜਾਂਦੇ ਹੋ।
ਹੈਂ।
ਚੱਲ ਕੋਈ ਗੱਲ ਨਹੀਂ, ਐਂ ਨਹੀਂ ਕਰਦੇ ਹੁੰਦੇ, ਊਂ ਹੀ ਨਹੀਂ ਮਾੜੀ ਮਾੜੀ ਗੱਲ ਤੇ ਲੜ ਕੇ ਕੁੜੀਆਂ ਨਾਲ ਕੋਲੇ ਜਾਂਦੇ ਹੁੰਦੇ।
ਫਿਰ ਹੋਰ ਹੁਣ ਜੇ ਮੈਂ ਊਂ ਕਿਧਰੇ ਵਗ ਜਾਂਦੀ ਫੇਰ ਕੀ ਕਰਦੇ ਤੁਸੀਂ? ਫੇਰ ਭਾਲਦੇ ਫਿਰਦੇ। ਚੱਲ ਕੁੜੀ ਕੋਲੇ ਗਈ ਸੀ ਤਾਂ ਫੋਨ ਕਰਤਾ ਤੂੰ, ਚੱਲ ਉਹੀ ਗੱਲ ਉਹਨਾਂ ਨੇ ਭੇਜਤੀ, ਕਹਿੰਦੇ ਮੰਮੀ ਤੂੰ ਕੇਰਾਂ ਵਗ ਜਾ। ਚੱਲ ਜੇ ਫੇਰ ਭਾਈ ਐਂ ਬੋਲਣਗੇ ਤਾਂ ਫੇਰ ਅਸੀਂ ਆਵਾਂਗੇ।
ਕੋਈ ਗੱਲ ਨਹੀਂ, ਐਂ ਨਹੀਂ ਕਰਦੇ ਹੁੰਦੇ, ਮੈਂ ਉਹਨੂੰ ਵੀ ਕਹਿ ਤਾ ਤੇ ਤੂੰ ਵੀ ਨਾ ਐਂ ਮਾ ਕਰਿਆ ਕਰ ਚੰਗਾ, ਮਾੜੀ ਮਾੜੀ ਗੱਲ ਤੇ।
ਮੈਂ ਤਾਂ ਪੁੱਤ ਕੀ ਕਰਨਾ, ਮੈਂ ਤਾਂ ਕੁਛ ਨਹੀਂ ਕਰਦੀ ਹੈਗੀ।
ਉਹਨੂੰ ਵੀ ਕਹਿ ਤਾ, ਉਹ ਊਂ ਹੀ ਬੋਲੀ ਜਾਂਦੀ ਆ ਮਾੜੀ ਮਾੜੀ ਗੱਲ ਤੇ ਹੈਂ। ਚੱਲ ਕੋਈ ਗੱਲ ਨਹੀਂ, ਠੀਕ ਹੈ ਫਿਰ। ਹੂੰ।
ਚੱਲ ਠੀਕ ਹੈ ਫਿਰ, ਹੁਣ ਤੂੰ ਗੱਡੀ ਤੇ ਜਾਣਾ?
ਹਾਂ।
ਚੱਲ ਧਿਆਨ ਨਾਲ ਜਾਈ ਪੁੱਤ, ਫਿਰ ਕਹਿ ਦੀ ਉਹਨੂੰ ਮਾੜੀ ਮਾੜੀ ਗੱਲ ਤੇ ਨਾ ਮੇਰੇ ਨਾਲ ਕਿਚ ਕਿਚ ਕਰੇ।
ਮੈਂ ਕਹਿ ਤਾ ਉਹਨੂੰ, ਸਮਝਾ ਤਾ ਸਾਰਾ।
ਠੀਕ ਹੈ ਪੁੱਤ।
ਚੰਗਾ।
ਹਾਂ ਚੰਗਾ, ਧਿਆਨ ਨਾਲ ਜਾਈ।
ਚੰਗਾ। ਚੰਗਾ।
ਹੈਂ ਹੋਰ।